ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਅਚਨਚੇਤ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਚੈਕਿੰਗ ਕੀਤੀ ਗਈ ਜਿੱਥੇ ਉਹਨਾਂ ਵੱਲੋਂ ਮਰੀਜ਼ਾਂ ਦਾ ਹਾਲਚਲ ਪੁੱਛਿਆ ਗਿਆ ਤੇ ਸਿਵਲ ਹਸਪਤਾਲ ਦੇ ਵਿੱਚ ਮਿਲ ਰਹੀਆਂ ਸਹੂਲਤਾਂ ਦੇ ਬਾਰੇ ਜਾਣਿਆ ਗਿਆ ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਅੱਜ ਨਵੀਆਂ ਸਕੀਮਾਂ ਲਾਂਚ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਤਹਿਤ ਮਰੀਜ਼ਾਂ ਨੂੰ ਦਵਾਈਆਂ ਦੇਣੀਆਂ ਤੇ ਸਾਰੇ ਟੈਸਟ ਹਸਪਤਾਲ ਦੇ ਵਿੱਚ ਹੀ ਹੋਣਗੇ ਉਹਨਾਂ ਨੇ ਕਿਹਾ ਪੰਜਾਬ ਦੇ ਲੋਕ ਇਸ ਸਕੀਮ ਤੋਂ ਕਾਫੀ ਖੁਸ਼ ਨੇ ਉੱਤੇ ਹੀ ਉਹਨਾਂ ਨੇ ਫਰਿਸ਼ਤੇ ਸਕੀਮ ਜੋ ਕਿ ਸੀਐਮ ਮਾਨ ਦੇ ਵੱਲੋਂ ਲਾਂਚ ਕੀਤੀ ਗਈ ਹੈ ਉਸ ਬਾਰੇ ਵੀ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਜੋ ਵੀ ਵਿਅਕਤੀ ਕਿਸੇ ਵੀ ਮਰੀਜ਼ ਨੂੰ ਲੈ ਕੇ ਆਵੇਗਾ ਉਸ ਨੂੰ ਫਰਿਸ਼ਤਾ ਸਮਝਿਆ ਜਾਵੇਗਾ ਤੇ ਉਸ ਤੋਂ ਕੁਝ ਵੀ ਪੁੱਛ ਪੜਤਾਲ ਨਹੀਂ ਕੀਤੀ ਜਾਵੇਗੀ। ਇਸ ਤਰ੍ਹਾਂ ਉਹਨਾਂ ਦੇ ਵੱਲੋਂ ਹੋਰ ਕੀ ਕੀ ਗੱਲਬਾਤ ਕੀਤੀ ਗਈਆਂ ਉਹ ਇੱਕ ਵਾਰੀ ਉਹਨਾਂ ਦੀ ਜ਼ੁਬਾਨੀ ਸੁਣ ਲੈਣੇ ਆ। ਦੇਖੋ ਮੇਰਾ ਜਿਹੜਾ ਮਕਸਦ ਹੈ ਜਿਹੜਾ ਟੂ ਫੋਲਡ ਹੈਗਾ ਇੱਕ ਤਾਂ ਜਿਵੇਂ ਅਸੀਂ ਜੜੀਆਂ ਨਵੀਆਂ ਸਕੀਮਾਂ ਲਾਂਚ ਕਰ ਰਹੇ ਹਾਂ ਪਰ ਸਾਰੇ ਮਰੀਜ਼ਾਂ ਨੂੰ ਦਵਾਈਆਂ ਦੇਣੀਆਂ। ਔਰ ਸਾਰੇ ਟੈਸਟ ਹਸਪਤਾਲਾਂ ਚ ਕੀ ਹੋਣੇ ਆ ਉਹ ਮੈਂ ਸਾਰੇ ਮਰੀਜ਼ਾਂ ਨਾਲ ਇੰਟਰੈਕਟ ਕੀਤਾ ਤੁਹਾਡੇ ਸਾਹਮਣੇ ਕੀਤਾ ਔਰ ਜਿਹੜੇ ਲੋਕ ਆ ਉਹ ਮਤਲਬ ਮੈਂ ਕਹੂੰਗਾ ਕਿ 100% ਜਿਹੜੇ ਆ ਬਹੁਤ ਹੈਪੀ ਆ ਦੂਜੀ ਸਾਡੀ ਜਿਹੜੀ ਫ੍ਰੈਸ਼નેસ ਸਕੀਮ ਅਸੀਂ ਲਾਂਚ ਕੀਤੀ ਆ ਸਾਡੇ ਸਿਆਮ ਸਾਹਿਬ ਦੇ ਉਹਦੇ ਵਿੱਚ ਜਿਵੇਂ ਹੁਣ ਕੋ ਬੰਦਾ ਲੈ ਕੇ ਆਇਆ ਜੀ ਉਹਨੂੰ ਐਕਸੀਡੈਂਟ ਹੈ ਹੈਡ ਇਜਰੀ ਦਾ ਕੁਆਲੀਫਿਕੇਸ਼ਨ ਹੈ ਇਹਨਾਂ ਵਾਸਤੇ ਸੀ ਉਹ ਤਾਂ ਕਿ ਇਮੀਡੀਏਟਲੀ ਪੇਸ਼ੈਂਟ ਜਿਹੜਾ ਉਹਦੇ ਆਪਾਂ ਸਾਹ ਉਹਨੂੰ ਸਾਹ ਨਹੀਂ ਆ ਰਿਹਾ ਸੀ ਅੰਗਰੇਜ਼ ਨਾਲ ਉਹਦੀ ਡੈਥ ਹੋ ਜਾਣੀ ਸੀ ਬਰਬਾਹ ਉਹਦੀ ਹੁਣ ਇੰਟੂਬੇਸ਼ਨ ਹੋ ਗਈ ਆ ਹੁਣ ਅਸੀਂ ਉਹਨੂੰ ਕਰਕੇ ਉਹਨੂੰ ਮਦਰ ਸਟੇਬਲਾਈਜ਼ ਕਰਕੇ ਜਿਹੜੇ ਡਾਕਟਰਸ ਆ ਉਹਨੂੰ ਜਿਹੜਾ ਅਸੀਂ ਰਜਿੰਦਰਾ ਹਸਪਤਾਲ ਸ਼ਿਫਟ ਕਰ ਰਹੇ ਹਾਂ ਔਰ ਲਾਈਵ ਸਪੋਰਟ ਦੇ ਨਾਲ ਕਰ ਰਹੇ ਹਾਂ ਤੇ ਇਹ ਜ਼ਿੰਦਗੀ ਪਛਾਣ ਦੀ ਜਿਹੜੀ ਸ਼ੁਰੂਆਤ ਆ ਜਿਹੜੀ ਫਿਰਸਤੀ ਸਕੀਮਾਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਇਹ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਉਹ 73 ਦੇ ਉੱਤੇ ਵਧੀਆ ਕੰਮ ਕਰ ਰਹੀਆਂ 73 ਦੇ ਉੱਤੇ ਉਹ ਸਕੀਮਾਂ ਕਿੱਦਾਂ ਚੱਲਦੀਆਂ ਜੋ ਅਸੀਂ ਚੰਡੀਗੜ੍ਹ ਬੈਠ ਕੇ ਬਣਾਉਂਦੇ ਆ ਲੋਕਾਂ ਨੇ ਸਲਾਹ ਕਰਦੇ ਆ ਅਸੀਂ ਉਹ 73 ਤੇ ਜਾ ਕੇ ਦੇਖਣਾ ਉਹ ਮੈਂ ਕੰਮ ਜਿਹੜਾ ਹੈ ਉਹ ਮੇਰਾ ਮਿਸ਼ਨ ਹੈ ਤੇ ਦੂਜਾ ਸਾਡਾ ਨੈਸ਼ਨਲ ਡੀ ਵਰਮਿੰਗ ਦੇ ਅੱਜ ਜਿਹੜਾ ਬੱਚਿਆਂ ਦੇ ਵਿੱਚ ਨੀਮੀਆਂ ਹੁੰਦਾ ਜਾਂ ਬੱਚਿਆਂ ਦੇ ਵਿੱਚ ਕਮਜ਼ੋਰੀ ਆ ਬੱਚੇ ਦੀ ਗਰੋਥ ਨਹੀਂ ਹੋ ਰਹੀ ਬੱਚਾ ਵੱਧ ਫੁੱਲ ਨਹੀਂ ਰਿਹਾ ਖੇਡਦਾ ਨਹੀਂ ਹੈ ਮਤ ਉਹਦੇ ਵਾਸਤੇ ਜਿਹੜਾ ਨੈਸ਼ਨਲ ਡੀਵਰਮਿੰਗ ਡੇ ਆ ਜਿਹੜੇ ਕੇਂਦਰ ਸਰਕਾਰ ਨਾਲ ਮਿਲ ਕੇ ਜਿਹੜਾ ਸੀਗਾ ਉਹ ਮੈਂ ਇਸ ਤੋਂ ਬਾਅਦ ਜਾ ਕੇ ਲਾਂਚ ਕਰਾਂਗਾ ਜੀ। ਪਰ ਜਿਹੜੀ ਫਰਿਸ਼ਤਨ ਸਕੀਮ ਦੀ ਤੁਸੀਂ ਗੱਲ ਕਰ ਰਹੇ ਜੀ ਇਹ ਕਿਸ ਤਰ੍ਹਾਂ ਕੰਮ ਕਰਦੀ ਹੈ? ਇਹ ਕੰਮ ਜਿਸ ਜਿਸ ਤਰ੍ਹਾਂ ਅੱਜ ਸੀਗਾ ਜੀ ਹੁਣ ਲੋਕਾਂ ਦੇ ਵਿੱਚ ਆਲਰੇਡੀ ਵਿਸ਼ਵਾਸ ਹੈ ਮਾਨ ਸਰਕਾਰ ਦੇ ਵਿੱਚ। ਉਹ ਜਦੋਂ ਉੱਥੇ ਐਕਸੀਡੈਂਟ ਹੋਇਆ ਨਾਲ ਦੀ ਨਾਲ ਜਿਹੜੇ ਉੱਥੇ ਆਸ-ਪਾਸੇ ਸੱਜਣ ਸੀਗੇ ਉਹਨਾਂ ਨੇ ਕੋਈ ਗੱਡੀ ਰੋਕੀ ਆਂਦੀ ਹੋਈ। ਉਹਨੂੰ ਚੱਕ ਕੇ ਇਹ ਇਹ ਹੈਗਾ ਜੀ ਇਹ ਫਰਿਸ਼ਤਾ ਹੈ ਜੀ। ਇਹ ਲੈ ਕੇ ਆ ਜੀ ਨੂੰ ਇਹ ਫਰਿਸ਼ਤਾ ਇਹ ਨੂੰ ਇਸ ਮਾਨ ਪੱਤਰ ਵੀ ਦੇਵਾਂਗੇ ਸਾਰਾ ਪਾਰਟिकुलर ਨੋਟ ਕਰਾਣੇ ਆਪਣੇ ਇਹਨਾਂ ਨੂੰ ਕੋਈ ਸਵਾਲ ਨਹੀਂ ਪੁੱਛੂਗਾ ਜੀ ਕੋਈ ਤੰਗ ਨਹੀਂ ਕਰੇਗਾ ਕੋਈ ਪਰੇਸ਼ਾਨ ਨਹੀਂ ਕਰੇਗਾ ਇਹਨਾਂ ਨੇ ਮਰੀਜ਼ ਨੂੰ ਹਸਪਤਾਲ 'ਚ ਪਹੁੰਚਾਤਾ ਇਹ ਫਰਿਸ਼ਤਾ ਬਣ ਗਿਆ ਜੀ ਦੂਜੇ ਫਰਿਸ਼ਤੇ ਡਾਕਟਰ ਹੈ ਜੀ ਡਾਕਟਰ ਉਹਨੂੰ ਸਟੇਬਲਾਈਜ਼ ਕਰਕੇ ਉਹਨੂੰ ਆਪਣਾ ਉਹਦੀ ਉਹਨੂੰ ਸਾਹ ਜਿਹੜਾ ਉਹਨੂੰ ਆਂਦਾ ਕਰਕੇ ਚਾਹੇ ਉਹ ਮਸ਼ੀਨ ਦੇ ਨਾਲ ਹੋਵੇ ਚਾਹੇ ਉਹ ਵਿਅਕਤੀ ਨਾਲ ਹੋਵੇ ਉਹਨੂੰ ਨਿਊਰੋ ਸੈਂਟਰ ਜਿਹੜਾ ਸਾਡਾ ਹੈਗਾ ਜਿਵੇਂ ਸਾਡਾ ਰਜendra ਹਸਪਤਾਲ ਦੇ ਵਿੱਚ ਮੈਂ ਉੱਥੇ ਸਾਰੀ ਕਮਿਊਨੀਕੇਸ਼ਨ ਕਰ ਲਈ ਉਹ ਕਮਿਊਨੀਕੇਸ਼ਨ ਉਹਸੀ ਬੈਟਰ ਵੀ ਆਨਲਾਈਨ ਸਾਰੀ ਇਨਫੋਰਮੇਸ਼ਨ ਅਵੇਲੇਬਲ ਹੈ ਕਿ ਰਜਿੰਦਰਾ ਹਸਪਤਾਲ ਚੰਨੇ ਬੈਡ ਅਵੇਲੇਬਲ ਹੈ ਫਰੀਦਕੋਟ ਚੰਨੇ ਆ ਸਰਕਾਰੀਆ ਚੰਨੇ ਆ ਪ੍ਰਾਈਵੇਟ ਚੰਨੇ ਆ ਅੱਗੇ ਮਰੀਜ਼ ਦਾ ਕੋਈ ਅਟੈਂਡੈਂਟ ਆ ਜਾਵੇ ਉਹਦੀ ਮਰਜ਼ੀ ਆ ਪ੍ਰਾਈਵੇਟ ਚਲਾ ਜਾਵੇ ਫੋਰਟੀਸ ਚਲਾ ਜਾਵੇ ਸਾਡੇ ਸਰਕਾਰੀ ਹਸਪਤਾਲ ਜੰਦਰ ਹਸਪਤਾਲ ਚ ਜੇ ਮੰਦੇ ਦਾ ਜਿਹੜਾ ਉਹਦੇ ਹੈਡ ਇੰਜਰੀ ਆ ਜਾਵੇ ਉਹਦਾ ਆਪਰੇਸ਼ਨ ਹੋਣਾ ਐਮਰਜੈਂਸੀ ਆਪਰੇਸ਼ਨ ਰਜਿੰਦਰ ਉਹ ਫ੍ਰੀ ਹੋਏਗਾ ਜੀ ਬਾਲ ਜਿੱਥੇ ਵੀ ਹੈ ਤਾਂ ਹਮੇਸ਼ਾ ਜਿਹੜਾ ਹੁੰਦਾ ਸਕੋਪ ਹੁੰਦਾ ਪਰ ਜਿਹੜੀ ਸਕੀਮ ਹੈ ਬਹੁਤ ਅੱਛਾ ਟੈਕ ਆਫ ਆ ਲੋਕਾਂ ਦੇ ਵਿੱਚ ਬਹੁਤ ਅੱਛੀ ਰਿਸੈਪਸ਼ਨ ਆ ਸਾਡਾ ਸਟਾਫ ਪੂਰੇ ਜੋਸ਼ ਦੇ ਨਾਲ ਪੂਰੀ ਇਮਾਨਦਾਰੀ ਦੇ ਨਾਲ ਬਹੁਤ ਅੱਛੇ ਤਿੱਕੇ ਦੇ ਨਾਲ ਚੱਲ ਰਹੀ ਹੈ ਸੁਧਾਰਤਾ ਸੀ ਕਰਦੇ ਰਹਿਣਾ ਬਿਲਡਿੰਗ ਹੈਗੀ ਜੀ ਹੁਣ ਉਹਨਾਂ ਨੂੰ ਆਪਰੇਸ਼ਨ ਕਰਨਾ ਸਾਹਮਣੇ ਜੋ ਜਿਹੜੇ ਬੇਸਿਕਲੀ ਜਿਹੜੇ ਬੇਸਿਕ ਮੈਡੀਕਲ ਡਾਕਟਰਸ ਆ ਜਿਹੜੇ ਐਮਬੀਬੀਐਸ ਡਾਕਟਰਸ ਆ ਉਹਨਾਂ ਦੀ ਸ਼ਾਰਟੇਜ ਹੈ ਬਹੁਤ سارے ਡਾਕਟਰ ਸਪੀਜੀ ਕਰਨ ਚਲੇ ਜਾਂਦੇ ਆ ਜੀ ਕੋਈ ਬਾਹਰ ਚ ਰ ਗਿਆ ਕੋਈ ਆਪਣੇ ਜਿਹੜੇ ਹੈ ਗਿਆ ਮਤਲਬ ਕਿਸੇ ਤਰੀਕੇ ਨਾਲ ਆਪਣਾ ਸਪੈਸ਼ਲਾਈਜੇਸ਼ਨ ਕਰਨ ਚਲਾ ਗਿਆ ਉਹ ਲਗਾਤਾਰ ਘਟਦੇ ਰਹਿੰਦੇ ਆ ਜੀ ਕੋਰਸ ਆਈਨ ਵੀ ਕਰਦੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਵਿੰਦਰ ਸਿੰਘ ਟੀ ਇਰਸਾ ਦੀ ਦੀ ਸੇਵਕ ਦੇ ਲਈ ਰਿਪੋਰਟ